ਕਿ ਮੈਂ ਕਦੀ ਗੱਲਾਂ ਨਹੀਂ ਕਰ ਪਾਈ ਤੇ ਇਹ ਚੀਜ਼ ਫੋਰਐਵਰ ਰਿਗਰੈਟ ਰਹੇਗਾ ਕਿ ਕਾਸ਼ ਜ਼ਿਆਦਾ ਟਾਈਮ ਸਪੈਂਡ ਕੀਤਾ ਹੁੰਦਾ।
ਵਰਿੰਦਰ ਘੁੰਮਣ, ਜਿਨ੍ਹਾਂ ਨੂੰ ਵੈਜੀਟੇਰੀਅਨ ਬਾਡੀ ਬਿਲਡਰ ਕਰਕੇ ਜਾਣਿਆ ਜਾਂਦਾ ਹੈ, ਉਹਨਾਂ ਦੀ ਬਿਲਟ, ਉਹਨਾਂ ਦਾ ਸਰੀਰ ਇਹੋ ਜਿਹਾ ਸੀ ਕਿ ਦੇਖ ਕੇ ਹਰ ਕੋਈ ਦੰਗ ਰਹਿ ਜਾਂਦਾ। ਭਾਵੇਂ ਉਹ ਬਾਲੀਵੁੱਡ ਦੇ ਸੁਪਰਸਟਾਰ ਸਲਮਾਨ ਖਾਨ ਹੀ ਕਿਉਂ ਨਾ ਹੋਣ ਜਾਂ ਫਿਰ ਬਾਲੀਵੁੱਡ ਦੇ ਕਬੱਡੀ ਖਿਡਾਰੀ ਹੀ ਕਿਉਂ ਨਾ ਹੋਣ। ਵੱਡੇ ਵੱਡੇ ਬੰਦੇ ਉਹਨਾਂ ਤੋਂ ਕੋਚਿੰਗ ਲੈ ਚੁੱਕੇ ਨੇ, ਉਹਨਾਂ ਦੇ ਕੋਲ ਆਉਂਦੇ ਹੁੰਦੇ ਸੀ ਸਿੱਖਣ ਦੇ ਲਈ। ਪਰ ਅੱਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜਾ ਦੁਖਾਂਤ ਵਾਪਰਿਆ, ਉਹ ਸਾਰੇ ਹੀ ਜਾਣਦੇ ਨੇ ਕਿ ਐਕਸਰਸਾਈਜ਼ ਕਰਨ ਤੋਂ ਬਾਅਦ ਉਹਨਾਂ ਦੇ ਮੋਢੇ ਦਾ ਦਰਦ ਸ਼ੁਰੂ ਹੁੰਦਾ ਹੈ ਤੇ ਫਿਰ ਆਪਰੇਸ਼ਨ ਦੇ ਲਈ ਹਸਪਤਾਲ ਲਿਜਾਇਆ ਜਾਂਦਾ ਹੈ। ਕੁਝ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ। ਪਰਿਵਾਰਕ ਮੈਂਬਰ ਅਤੇ ਦੋਸਤਾਂ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਹਸਪਤਾਲ ਵਾਲਿਆਂ ਤੇ ਲਗਾਏ ਜਾ ਰਹੇ ਨੇ ਕਿ ਅਣਗਹਿਲੀ ਦੇ ਕਾਰਨ ਉਹਨਾਂ ਦੀ ਜਾਨ ਗਈ ਹੈ। ਪਰ ਵਰਿੰਦਰ ਸਿੰਘ ਘੁੰਮਣ ਦੇ ਪਰਿਵਾਰਕ ਮੈਂਬਰ, ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਕੁਝ ਇਹੋ ਜਿਹੀਆਂ ਗੱਲਾਂ ਨੇ ਜੋ ਕਿ ਅੱਜ ਉਹਨਾਂ ਦੇ ਨਵੇਂ ਅੰਤਿਮ ਅਰਦਾਸ ਅਤੇ ਭੋਗ ਦੇ ਮੌਕੇ ਤੇ ਹਰੇਕ ਦੇ ਜ਼ਿਹਨ ਦੇ ਵਿੱਚ ਨੇ, ਦਿਲ ਦਿਮਾਗ ਦੇ ਵਿੱਚ ਨੇ ਅਤੇ ਕੁਝ ਉਹ ਗੱਲਾਂ ਨੇ ਜੋ ਕਿ ਹਰੇਕ ਨੂੰ ਪਤਾ ਹੋਣੀਆਂ ਚਾਹੀਦੀਆਂ ਕਿ ਉਹ ਕਿੰਨੇ ਚੰਗੇ ਇਨਸਾਨ ਸੀ। ਵਰਿੰਦਰ ਘੁੰਮਣ, ਜੋ ਕਿ ਗੁਰਦਾਸਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਦਾਦਾ ਦਾਦੀ ਦੇ ਵੱਲੋਂ ਪਾਲਿਆ ਗਿਆ ਸੀ ਕਿਉਂਕਿ ਪਿਤਾ ਪੁਲਿਸ ਦੇ ਵਿੱਚ ਨੌਕਰੀ ਕਰਦੇ ਸੀ। ਉਹਨਾਂ ਦਾ ਛੋਟਾ ਭਰਾ ਭਗਵੰਤ ਸਿੰਘ ਘੁੰਮਣ ਆਪਣੇ ਪਿਤਾ ਅਤੇ ਮਾਤਾ ਦੇ ਨਾਲ ਰਹਿੰਦਾ ਸੀ, ਪਰ ਵਰਿੰਦਰ ਘੁੰਮਣ ਆਪਣੇ ਦਾਦਾ ਦਾਦੀ ਦੇ ਕੋਲ ਰਹਿੰਦੇ ਹੁੰਦੇ ਸੀ। ਇਸੇ ਕਰਕੇ ਹੀ ਛੋਟਾ ਭਰਾ, ਛੋਟਾ ਪੁੱਤ ਜ਼ਿਆਦਾ ਲਾਡਲਾ ਸੀ, ਪਰ ਵਰਿੰਦਰ ਘੁੰਮਣ ਨੂੰ ਵੀ ਪਰਿਵਾਰ ਹੱਦੋਂ ਵੱਧ ਪਿਆਰ ਕਰਦਾ। ਤੁਸੀਂ ਇਹ ਸਭ ਕੁਝ ਵੀਡੀਓਜ਼ ਦੇ ਰਾਹੀਂ ਦੇਖ ਸਕਦੇ ਹੋ ਕਿ ਅੱਜ ਉਹਨਾਂ ਦੇ ਪਿਤਾ ਜੀ ਦੇ ਉੱਪਰ ਕਿੰਨਾ ਵੱਡਾ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਉਹਨਾਂ ਦੇ ਪਤਨੀ ਵੀ ਇਸ ਦੁਨੀਆ ਤੋਂ ਜਾ ਚੁੱਕੇ ਨੇ। ਪਤਨੀ ਦੀ ਮੌਤ ਤੋਂ ਛੇ ਮਹੀਨੇ ਬਾਅਦ ਹੀ ਉਹਨਾਂ ਦਾ ਛੋਟਾ ਪੁੱਤ ਦੁਨੀਆ ਤੋਂ ਤੁਰ ਗਿਆ ਅਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਵਰਿੰਦਰ ਘੁੰਮਣ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਬਹੁਤ ਕੁਝ ਹੋ ਚੁੱਕਿਆ ਇਸ ਪਰਿਵਾਰ ਦੇ ਨਾਲ ਅਤੇ ਪਿਤਾ ਦੇ ਹਾਲਾਤ ਦੇਖ ਕੇ ਹੀ ਰੋਣਾ ਆ ਜਾਂਦਾ ਹੈ। ਇਸੇ ਕਰਕੇ ਅੱਜ ਸਵੇਰ ਤੋਂ ਜਿੰਨੀਆਂ ਵੀ ਉਹਨਾਂ ਦੀਆਂ ਫੋਟੋਜ਼ ਅਤੇ ਵੀਡੀਓਜ਼ ਉਹਨਾਂ ਦੇ ਰੂਬਰੂ ਹੋਏ ਤਾਂ ਉਹਨਾਂ ਤੋਂ ਇੱਕ ਵੀ ਸ਼ਬਦ ਬੋਲਿਆ ਨਹੀਂ ਗਿਆ। ਇਹ ਪਰਿਵਾਰ ਜੋ ਕਿ ਡੇਰੇ ਦੇ ਨਾਲ ਜੁੜਿਆ ਹੋਇਆ ਹੈ, ਵੈਜੀਟੇਰੀਅਨ ਪਰਿਵਾਰ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਕਦੇ ਮੀਟ, ਆਂਡਾ, ਸ਼ਰਾਬ ਤੱਕ ਨਹੀਂ ਆਇਆ। ਭਾਵੇਂ ਪਿਤਾ ਜੀ ਪੰਜਾਬ ਪੁਲਿਸ ਦੇ ਵਿੱਚ ਸੀ, ਪਰ ਉਹਨਾਂ ਨੇ ਪਹਿਲਾਂ ਹੀ ਉੱਥੋਂ ਛੁੱਟੀ ਲੈ ਲਈ ਸੀ, ਛੱਡ ਦਿੱਤੀ ਸੀ ਉਹ ਨੌਕਰੀ। ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਵੈਜੀਟੇਰੀਅਨ ਬਾਡੀ ਬਿਲਡਰ ਦੇ ਤੌਰ 'ਤੇ ਜਿਨ੍ਹਾਂ ਨੇ ਆਪਣਾ ਨਾਮ ਬਣਾਇਆ, ਉਹ ਵਰਿੰਦਰ ਘੁੰਮਣ ਸੀ। ਘਰ ਦੇ ਵਿੱਚ ਡੇਅਰੀ ਫਾਰਮ ਹੈ, ਕਰੀਬ ਪੰਜ ਸੌ ਮੱਝਾਂ ਤੋਂ ਵੀ ਜ਼ਿਆਦਾ ਗਿਣਤੀ ਦੱਸੀ ਜਾਂਦੀ ਹੈ ਕਿ ਇੰਨੇ ਜ਼ਿਆਦਾ ਡੰਗਰ ਉਹਨਾਂ ਨੇ ਘਰ ਦੇ ਵਿੱਚ ਰੱਖੇ ਹੋਏ ਨੇ। ਇਸੇ ਕਰਕੇ ਹੀ ਉਹ ਵੈਜੀਟੇਰੀਅਨ ਬੋਡੀ ਬਿਲਡਰ ਬਣ ਸਕੇ। ਇਸ ਦੇ ਲਈ ਉਹ ਧੰਨਵਾਦ ਵੀ ਕਰਦੇ ਰਹੇ ਸਾਰੀ ਜ਼ਿੰਦਗੀ ਆਪਣੇ ਮਾਂ ਪਿਓ ਦਾ ਅਤੇ ਇਸ ਕੰਮਕਾਰ ਦਾ।
ਵਿੱਚ ਹੰਝੂ, ਕਿਉਂਕਿ ਕਿਸੇ ਦਾ ਕੋਈ ਜਵਾਨ ਪੁੱਤ ਚਲੇ ਜਾਵੇ ਤੇ ਉਹਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੇ ਜਿਹੜੇ ਹਿਰਦੇ ਦੇ ਵਿੱਚ ਕਿੰਨਾ ਦਰਦ ਹੈ।
ਉਹ ਹਮੇਸ਼ਾ ਹੀ ਸਹੀ ਰਾਹ ਚੁਣਦੇ ਸੀ ਅਤੇ ਸਹੀ ਕੰਮ ਹੀ ਕਰਦੇ ਸੀ, ਕਿਉਂਕਿ ਭਾਵੇਂ ਉਹਨਾਂ ਦੇ ਨਾਲ ਜੋ ਕਿ ਛੋਟਾ ਭਰਾ ਹੁੰਦਾ ਸੀ ਜਦੋਂ ਬੋਡੀ ਬਿਲਡਿੰਗ ਕਰਦੇ ਸੀ, ਤਾਂ ਕਈ ਹੋਰ ਇਹੋ ਜਿਹੇ ਲੋਕ ਵੀ ਉਹਨਾਂ ਦੇ ਸੰਪਰਕ ਦੇ ਵਿੱਚ ਆਏ, ਜਿਵੇਂ ਵਿੱਕੀ ਗੌਂਡਰ, ਸੁੱਖਾ ਕਾਹਲਵਾਂ, ਇਹਨਾਂ ਸਾਰਿਆਂ ਦੇ ਨਾਮ ਲਏ ਜਾ ਸਕਦੇ ਨੇ। ਹਾਲਾਂਕਿ ਦੋ ਹਜ਼ਾਰ ਦਸ ਦੇ ਨੇੜੇ ਤੇੜੇ ਦੇ ਸਮੇਂ ਦੀ ਇਹ ਗੱਲ ਹੈ। ਉਸ ਸਮੇਂ ਇਹਨਾਂ ਦੇ ਵਿੱਚੋਂ ਕੋਈ ਵੀ ਮੁੰਡਾ ਗਲਤ ਰਾਹ 'ਤੇ ਨਹੀਂ ਪਿਆ ਸੀ, ਪਰ ਹੌਲੀ ਹੌਲੀ ਕਰਦੇ ਹੋਏ ਸਭ ਕੁਝ ਬਦਲ ਗਿਆ। ਵਰਿੰਦਰ ਘੁੰਮਣ ਇਸ ਤੋਂ ਇਸ ਕਰਕੇ ਹੀ ਬਚੇ ਰਹੇ ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਮੇਰਾ ਇਹੀ ਸੁਪਨਾ ਸੀ ਮੈਂ ਕੁਝ ਅਲੱਗ ਕਰਾਂ ਜ਼ਿੰਦਗੀ ਦੇ ਵਿੱਚ। ਉਹ ਆਪਣੀ ਦਾਦੀ ਜੀ ਦੇ ਨਾਲ ਸੌਂਦੇ ਹੋਏ ਤਾਰਿਆਂ ਦੀ ਛਾਂ ਦੇ ਵਿੱਚ ਇਹੀ ਆਖਦੇ ਸੀ ਕਿ ਮੈਂ ਵੀ ਇੱਕ ਦਿਨ ਚਮਕਦਾ ਹੋਇਆ ਤਾਰਾ ਬਣੂੰਗਾ ਦੁਨੀਆ ਤੋਂ ਵੱਖ ਹੋ ਕੇ। ਤਾਂ ਖੈਰ, ਇਹੋ ਜਿਹੀ ਸੋਚ ਅਤੇ ਜ਼ਹਿਨੀਅਤ ਦੇ ਉਹ ਮਾਲਕ ਸੀ। ਉਹ ਚਾਹੁੰਦੇ ਸੀ ਕਿ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਜਿੰਮ ਜ਼ਰੂਰ ਹੋਵੇ ਤਾਂ ਕਿ ਸਾਰੇ ਲੋਕਾਂ ਨੂੰ ਜਿੰਮ ਦਾ ਸ਼ੌਂਕ ਹੋਵੇ। ਜਿਹੜੇ ਖਿਡਾਰੀ ਬਣਨਾ ਚਾਹੁੰਦੇ ਨੇ, ਜਿਹੜੇ ਬਾਡੀ ਬਣਾਉਣਾ ਚਾਹੁੰਦੇ ਨੇ, ਜੋ ਤੰਦਰੁਸਤ ਰਹਿਣਾ ਚਾਹੁੰਦੇ ਨੇ, ਉਹ ਜਿੰਮ ਦੇ ਵਿੱਚ ਜਾਇਆ ਕਰਨਗੇ ਅਤੇ ਨਾਲ ਹੀ ਜਿੰਮ ਦੇ ਵਿੱਚ ਇੱਕ ਟ੍ਰੇਨਰ ਹੋਊਗਾ, ਉੱਥੇ ਸਫਾਈ ਕਰਮਚਾਰੀ ਹੋਣਗੇ, ਦੇਖਭਾਲ ਦੇ ਲਈ ਬਾਕੀ ਚੀਜ਼ਾਂ ਖੁੱਲ੍ਹਣਗੀਆਂ, ਤਾਂ ਇਸ ਤਰ੍ਹਾਂ ਕਈ ਲੋਕਾਂ ਨੂੰ ਰੁਜ਼ਗਾਰ ਵੀ ਮਿਲੂਗਾ। ਸਰਕਾਰ ਨੂੰ ਅਪੀਲ ਕੀਤੀ ਗਈ ਸੀ ਇਹ ਵਰਿੰਦਰ ਘੁੰਮਣ ਦੇ ਵੱਲੋਂ ਕਿ ਹਰ ਪਿੰਡ ਦੇ ਵਿੱਚ ਜਿੰਮ ਜ਼ਰੂਰ ਹੋਣਾ ਚਾਹੀਦਾ। ਇਸ ਦੇ ਨਾਲ ਹੀ ਇੰਸਟਾ ਦੇ ਉੱਪਰ ਉਹਨਾਂ ਦੇ ਜਿੱਥੇ ਮਿਲੀਅਨ ਫੋਲੋਅਰ ਸੀ, ਉਹਨਾਂ ਨੂੰ ਜਾਣਨ ਵਾਲੇ ਸੀ, ਲਾਈਕ ਕਰਨ ਵਾਲੇ ਲੋਕ ਸੀ, ਉਹ ਅਕਸਰ ਹੀ ਉਹਨਾਂ ਲੋਕਾਂ ਦੇ ਲਈ ਸੰਦੇਸ਼ ਦਿੰਦੇ ਹੁੰਦੇ ਸੀ ਕਿ ਪੋਜ਼ੀਟਿਵ ਐਨਰਜੀ, ਪੋਜ਼ੀਟਿਵ ਸੋਚ, ਪੋਜ਼ੀਟਿਵ ਨਜ਼ਰੀਆ ਸਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਇੱਕ ਵਾਰ ਉਹਨਾਂ ਨੇ ਕਿਹਾ ਸੀ ਕਿ ਬਾਡੀ ਹੈ ਜਿਹੜੀ ਉਹ ਵੀ ਇੱਕ ਦਿਨ ਖਤਮ ਹੋ ਜਾਣੀ ਹੈ, ਜਿਹੜਾ ਤੁਸੀਂ ਨਾਮ ਕਮਾਇਆ ਹੈ, ਤਖਤੋ ਤਾਜ ਨੇ ਤੁਹਾਡੇ ਕੋਲੋਂ, ਸਭ ਇੱਕ ਦਿਨ ਚਲੇ ਜਾਣੇ ਨੇ, ਪਰ ਜਿਹੜੀ ਇੱਕ ਪੋਜ਼ੀਟਿਵ ਐਨਰਜੀ ਉਹ ਹਮੇਸ਼ਾ ਤੁਹਾਡੇ ਨਾਲ ਰਹੂਗੀ ਅਤੇ ਤੁਹਾਨੂੰ ਜ਼ਿੰਦਾ ਰੱਖੂਗੀ। ਇਸ ਕਰਕੇ ਆਪਣੇ ਉਸ ਨਜ਼ਰੀਏ ਨੂੰ ਬਰਕਰਾਰ ਰੱਖੇ। ਕੁਛ ਇਸ ਕਿਸਮ ਦੇ ਇਨਸਾਨ ਸੀ ਵਰਿੰਦਰ ਘੁੰਮਣ ਜੀ। ਅੱਜ ਉਹਨਾਂ ਦਾ ਅੰਤਿਮ ਅਰਦਾਸ ਅਤੇ ਭੋਗ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਜਿੱਥੇ ਬੀਤੇ ਦਿਨੀ ਸੜਕਾਂ 'ਤੇ ਵੀ ਉਤਰੇ ਸੀ, ਉਹਨਾਂ ਦੇ ਧੀ ਪੁੱਤ, ਮਾਸੂਮ ਪੁੱਤਰ ਦਾ ਕੱਲ੍ਹ ਹੀ ਜਨਮ ਦਿਨ ਸੀ ਅਤੇ ਰੋਂਦੀਆਂ ਹੋਈਆਂ ਉਹ ਅੱਖਾਂ ਦੇ ਨਾਲ ਆਪਣਾ ਜਨਮ ਦਿਨ ਅਤੇ ਅੱਜ ਦਾ ਇਹ ਦਿਨ ਜਿੱਥੇ ਆਪਾਂ ਦੇਖਿਆ ਕਿ ਬੀਤੇ ਕੁਝ ਸਮਾਂ ਪਹਿਲਾਂ, ਕੁਝ ਦਿਨ ਪਹਿਲਾਂ ਕੈਂਡਲ ਮਾਰਚ ਕੀਤਾ ਗਿਆ, ਸੜਕਾਂ ਦੇ ਉੱਪਰ ਬਜ਼ੁਰਗ ਪਿਓ ਉਤਰੇ, ਉਹਨਾਂ ਦੀ ਜਵਾਨ ਧੀ ਵਰਿੰਦਰ ਘੁੰਮਣ ਜੀ ਦੀ, ਜੋ ਕਿ ਰੋ ਰੋ ਕੇ ਆਪਣੇ ਪਿਤਾ ਦੇ ਲਈ ਇਨਸਾਫ ਮੰਗ ਰਹੀ ਸੀ। ਅੱਜ ਵੀ ਸਾਰੇ ਰਿਸ਼ਤੇਦਾਰ ਰੋਂਦੇ ਹੋਏ ਗੁਰਦੁਆਰਾ ਸਾਹਿਬ ਪਹੁੰਚੇ ਨੇ। ਉਮੀਦ ਕੀਤੀ ਜਾ ਸਕਦੀ ਹੈ ਕਿ ਇਸ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਪੜਤਾਲ ਹੋਵੇ ਅਤੇ ਵਰਿੰਦਰ ਘੁੰਮਣ ਨੂੰ ਇਨਸਾਫ ਮਿਲੇ।
ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ ਵਰਿੰਦਰ ਘੁੰਮਣ, ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪਿਆਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਵੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਹੈ ਮੇਨਟੇਨ ਕਰ ਸਕਦੇ ਹਾਂ।
ਔਰ ਉਸ ਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਦ- ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਇਸ ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਅਹ, ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ। Thank you very much. ਇਹ ਵਰਿੰਦਰ ਘੁੰਮਣ ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਏਡਾ ਵੱਡਾ ਬਾਡੀ ਬਿਲਡਰ, ਏਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਨਾਂ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ ਪੈਂਤੀ ਸਾਲ ਤੋਂ ਸੰਬੰਧ। ਇਹ ਵਰਿੰਦਰ, ਇਹਦਾ ਛੋਟਾ ਭਰਾ ਛੋਟਾ ਘੁੰਮਣ, ਸਾਰਾ ਪਰਿਵਾਰ ਜਿਹੜਾ ਹੈ ਧਾਰਮਿਕ ਤੌਰ ਦੇ ਉੱਤੇ ਡੇਰੇ ਦੇ ਨਾਲ ਜੁੜੇ ਆ ਔਰ ਇਹਨਾਂ ਨੇ ਬੜੀ ਸਮਾਜ ਦੀ ਸੇਵਾ ਕੀਤੀ। ਖਾਸ ਤੌਰ ਤੇ ਵਰਿੰਦਰ ਘੁੰਮਣ ਜਿਹੜਾ ਕਿ ਐਡਾ ਵੱਡਾ ਬਾਡੀ ਬਿਲਡਰ ਔਰ ਵੈਜੀਟੇਰੀਅਨ ਔਰ ਜਿਹੜਾ ਹਮੇਸ਼ਾ ਹੀ ਪ੍ਰਚਾਰ ਇਹ ਕਰਦਾ ਸੀ ਕਿ ਬੰਦੇ ਨੂੰ ਵੈਸ਼ਨੂ ਰਹਿਣਾ ਚਾਹੀਦਾ, ਔਰ ਉਸਨੇ ਆਪਣੀ ਸਿਹਤ ਬਣਾ ਕੇ ਲੋਕਾਂ ਨੂੰ ਦੱਸਿਆ ਕਿ ਅਸੀਂ ਬਿਨਾਂ ਪ੍ਰੋਟੀਨ ਤੋਂ, ਬਿਨਾਂ ਕਿਸੇ ਐਸੀ ਵੀ ਚੀਜ਼ਾਂ ਤੋਂ ਆਪਣੀ ਬਾਡੀ ਜਿਹੜੀ ਹੈ ਮੇਨਟੇਨ ਕਰ ਸਕਦੇ ਹਾਂ। ਔਰ ਉਸ ਦੀ ਮੌਤ ਦੇ ਉੱਤੇ ਸਾਨੂੰ ਬੜਾ ਗਹਿਰਾ ਦ- ਸਦਮਾ ਹੈ ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ। ਔਰ ਖਾਸ ਤੌਰ ਤੇ ਜਿਹੜੀ ਇਹ ਰਹੱਸਮਈ ਮੌਤ ਹੋਈ ਹੈ, ਇਹਦੀ ਅੱਜ ਤੱਕ ਕੋਈ ਇਨਕੁਆਇਰੀ ਨਹੀਂ ਹੋਈ, ਕੋਈ ਪਤਾ ਨਹੀਂ ਚੱਲਿਆ। ਮੈਂ ਸਰਕਾਰਾਂ ਨੂੰ, ਇਸ ਮੌਕੇ ਦੀ ਸਰਕਾਰ ਨੂੰ ਇਹ ਕਹਾਂਗਾ ਕਿ ਇਹਨਾਂ ਦਾ ਜ਼ਰੂਰ ਅਹ, ਇਸ ਤਰੀਕੇ ਦੀ ਤਹਿਕੀਕਾਤ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਹਦੀ ਮੌਤ ਦੇ ਕਾਰਨ ਕੀ ਸੀ। ਇਹ ਵਰਿੰਦਰ ਘੁੰਮਣ ਜਿਹੜੇ ਕੁਝ ਦਿਨ ਪਹਿਲਾਂ ਇੱਕ ਬੜੇ ਭੇਤ ਭਰੇ ਹਾਲਾਤ ਦੇ ਵਿੱਚ ਇਹਦੀ ਮੌਤ ਹੋਈ ਹੈ। ਮੈਂ ਤਾਂ ਭੇਤ ਭਰਾ ਹਾਲਾਤ ਕਹੂੰਗਾ, ਕਿਉਂਕਿ ਏਡਾ ਵੱਡਾ ਬਾਡੀ ਬਿਲਡਰ, ਏਡਾ ਵੱਡਾ ਨੌਜਵਾਨ ਇੱਕ ਛੋਟੀ ਜਿਹੀ ਆਪਰੇਸ਼ਨ ਕਰਾਉਣ ਵਾਸਤੇ ਹਸਪੀਟਲ ਗਿਆ ਔਰ ਇਦਾਂ ਦੇ ਵਧੀਆ ਹਸਪੀਟਲ, ਵੱਡੇ ਹਸਪੀਟਲ ਜਿੱਥੇ ਲੋਕ ਆਪਣਾ ਇਲਾਜ ਔਰ ਉਪਚਾਰ ਕਰਨ ਜਾਂਦੇ ਆ, ਉੱਥੇ ਅਕਸਮਾਤ ਉਹਨਾਂ ਦੀ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਇਹਦੇ ਨਾਲ ਘੁੰਮਣ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਲੱਗਾ, ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਮੇਰਾ ਔਰ ਘੁੰਮਣ ਪਰਿਵਾਰ ਦਾ ਪਿਛਲੇ ਪੈਂਤੀ ਸਾਲ ਤੋਂ ਸੰਬੰਧ। ਇਹ ਵਰਿੰਦਰ।